ਬਹੁਤੀ ਨਾ ਵੱਡੀ ਮੰਗ ਵੇ, ਮੰਗ ਮੇਰੀ ਨਿੱਕੀ ਜੱਟਾ। ਬਹੁਤੀ ਨਾ ਵੱਡੀ ਮੰਗ ਵੇ, ਮੰਗ ਮੇਰੀ ਨਿੱਕੀ ਜੱਟਾ। ਪਹਿਲੀ ਤੇਰੀ ਸਰੀ ਸ਼ਹਿਰ ਵੇ, ਕਿੱਲੇ ਨੇ 21 ਜੱਟਾ। ਪਹਿਲੀ ਤੇਰੀ ਸਰੀ ਸ਼ਹਿਰ ਵੇ, ਕਿੱਲੇ ਨੇ 21 ਜੱਟਾ। ਹੀਰੇ ਕੋਹਿਨੂਰ ਜਿਹੀ ਮੈਂ ਕਾਹਤੋਂ ਨਾ ਡੱਕੀ ਤੂੰ, ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ, ਸੋਨੇ ਦੀਆਂ ਲੈ ਦੇ ਝਾਂਜਰਾਂ। ਸੂਟਾਂ ਦਾ ਸ਼ੌਂਕ ਨਾਰ ਨੂੰ, ਸ਼ਾਪਿੰਗ ਦੇ ਖਰਚੇ ਚੱਕ ਲੈ। ਸੂਟਾਂ ਦਾ ਸ਼ੌਂਕ ਨਾਰ ਨੂੰ, ਸ਼ਾਪਿੰਗ ਦੇ ਖਰਚੇ ਚੱਕ ਲੈ। ਮੈਨੂੰ ਇਗਨੋਰ ਕਰੀਂ ਨਾ, ਚੰਨਾ ਲਾਡਾਂ ਨਾਲ ਰੱਖ ਲੈ। ਮੈਨੂੰ ਇਗਨੋਰ ਕਰੀਂ ਨਾ, ਚੰਨਾ ਲਾਡਾਂ ਨਾਲ ਰੱਖ ਲੈ। ਚੰਨ ਨਾ ਚੜਾਉਣਾ ਪੈ ਜੇ, ਦੇਖੀਂ ਕਿਤੇ ਅੱਕੀ ਨੂੰ, ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ, ਸੋਨੇ ਦੀਆਂ ਲੈ ਦੇ ਝਾਂਜਰਾਂ। ਮੇਰੇ ਨਾਲ ਬਹਿ ਜਾ ਦੋ ਪਲ, ਲੱਗਦੀ ਨਾ ਫੀਸ ਕੋਈ ਵੇ। ਮੇਰੇ ਨਾਲ ਬਹਿ ਜਾ ਦੋ ਪਲ, ਲੱਗਦੀ ਨਾ ਫੀਸ ਕੋਈ ਵੇ। ਇੱਥੇ ਕਈ ਫਿਰਦੇ ਜੋੜੇ, ਸਾਡੀ ਨਾ ਰੀਸ ਕੋਈ ਵੇ। ਇੱਥੇ ਕਈ ਫਿਰਦੇ ਜੋੜੇ, ਸਾਡੀ ਨਾ ਰੀਸ ਕੋਈ ਵੇ। ਹੋਰਾਂ ਵੱਲ ਮਾਰ ਨਿਗਾਹ ਤਾਂ ਕਿੰਨਾ ਏ ਲੱਕੀ ਤੂੰ, ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ। ਸੋਨੇ ਦੀਆਂ ਲੈ ਦੇ ਝਾਂਜਰਾਂ ਜੱਟਾ ਵੇ ਜੱਟੀ ਨੂੰ, ਸੋਨੇ ਦੀਆਂ ਲੈ ਦੇ ਝਾਂਜਰਾਂ।